ਬੱਚੇ ਚਲੇ ਨਹੀਂ ਗਏ ਸਾਡੇ ਬੱਚੇ ਮਾਰੇ ਗਏ ਇਹ ਬੱਚਿਆਂ ਦਾ ਕਤਲ ਹੋਇਆ ਇਹ ਮਰਡਰ ਹੈ ਇਹ ਕੋਈ ਰੋਡ ਐਕਸੀਡੈਂਟ ਨਹੀਂ ਸੀ ਉਸ ਟਿਪਰ ਦਾ ਕੋਈ ਕਾਗਜ਼ ਪੂਰਾ ਨਹੀਂ ਸੀ ਕੋਈ ਪੱਤਰ ਪੂਰਾ ਨਹੀਂ ਸੀ ਉਸ ਟਿਪਰ ਨੂੰ ਇੱਕ 19 ਸਾਲ ਦਾ ਬੱਚਾ ਚਲਾ ਰਿਹਾ ਸੀ ਜਿੰਦੇ ਕੋਲ ਸ਼ਾਇਦ ਸੁਣਿਆ ਜਾ ਰਿਹਾ ਕਿ ਲਰਨਿੰਗ ਲਾਇਸੈਂਸ ਸੀ ਨਾ ਕਾਗਜ਼ ਪੱਤਰਾਂ ਤੋਂ ਪ੍ਰਸ਼ਾਸਨ ਦੇ ਨੱਕ ਦੇ ਹੇਠ ਟਿੱਪਰ ਚੱਲ ਰਹੇ ਆ ਉਹ ਤਾਂ ਹੁੰਦਾ ਜ਼ਿੰਮੇਵਾਰ ਕੌਣ ਹੈ ਔਰ ਮੈਂ ਨਹੀਂ ਸਮਝਦਾ ਉਹ ਐਕਸੀਡੈਂਟ ਹੋਇਆ ਹੋਤਾ ਇੱਕ ਸਰਿਆ ਮਰਡਰ ਹੋਇਆ ਅੱਜ ਵੀ ਬੇ ਰੋਕ ਟੋਕ ਬੇ ਖੌਫ ਬੇ ਖੌਫ ਹੀ ਹੈ ਕਿਉਂਕਿ ਉਹਨਾਂ ਨੂੰ ਪਰਵਾਹ ਨਾ ਨੂੰ ਪਤਾ ਹੈ ਪ੍ਰਸ਼ਾਸਨ ਨੇ ਕੁਝ ਕਰਨਾ ਨਹੀਂ ਹੈ ਠੀਕ ਹੈ ਨਾ ਉਹ ਪ੍ਰਸ਼ਾਸਨ ਦੀ ਛਾਹ ਦੇ ਵਿੱਚ ਉਹ ਟਿੱਪਰ ਲਗਾਤਾਰ ਚੱਲ ਵੀ ਰਹੇ ਨੇ ਸਾਡੇ ਡੀਸੀ ਸਾਹਿਬਾ ਨੇ ਸ਼ਾਇਦ ਆਰਡਰ ਦਿੱਤਾ ਸੀ ਕਿ ਦਿਨ ਦੇ ਟਾਈਮ ਨਹੀਂ ਚੱਲਣਗੇ ਲੇਕਿਨ ਉਹ ਦਿਨ ਦੇ ਟਾਈਮ ਹੀ ਚੱਲ ਰਹੇ ਨੇ ਬਿਨਾ ਪਰਵਾਹ ਕੀਤੇ ਤਾਂ ਇੱਥੋਂ ਅਸੀਂ ਕੀ ਸਮਝੀਏ AK47 ਦੇ ਕੇ ਇੱਕ ਬੱਚੇ ਨੂੰ ਤੋਰਿਆ ਹੋਇਆ ਸੜਕ ਦੇ ਉੱਤੇ ਕਿ ਜਾ ਪੁੱਤ ਜਿੰਨੂੰ ਮਾਰਨਾ ਤੂੰ ਮਾਰ ਦੇ ਔਰ ਉਹਨੇ ਸਾਡੇ ਬੱਚਿਆਂ ਨੂੰ ਮਾਰ ਕੇ ਰੱਖ ਦਿੱਤਾ। ਤੋਂ ਪਰਮਾਤਮਾ ਅਗੇ ਸ੍ਰੀ ਪਾਸ਼ਾ ਕੀ ਕੋ ਅਰਦਾਸ ਕਰਦੇ ਹਾਂ ਕਿ ਤਾਕਤ ਦੇਵੇ ਹਿੰਮਤ ਦੇਵੇ ਆਜਰਾ ਸੋ ਹੋਇਆ ਕਹਾਂ ਵਾਸਤੇ ਨਾ ਕੋਈ ਇਹ ਜੀ ਘਟਨਾ ਵਾਪਰੇ। ਜਿਵੇਂ ਜਿਵੇਂ ਟਾਈਮ ਨਿਕਲ ਰਿਹਾ ਉਸ ਮੁਤਾਬਕ ਸਾਡੇ ਵੀ ਮੰਦੇ ਵਿੱਚ ਹੁਣ ਡਰ ਪੈਦਾ ਹੋ ਰਿਹਾ ਕਿ ਜੇ ਜਿਆਦਾ ਟਾਈਮ ਨਿਕਲ ਗਿਆ ਉਹ ਨਾ ਫੜੇਗੇ ਤਾਂ ਸਾਨੂੰ ਸ਼ਾਇਦ ਇਨਸਾਫ ਨਹੀਂ ਮਿਲ ਪਾਏਗਾ ਇਹ ਸ਼ਾਇਦ ਉਹਨਾਂ ਨੂੰ ਕਹਿ ਹੋਵੇਗਾ ਤੁਹਾਨੂੰ ਸ਼ਰਮ ਵੀ ਨਹੀਂ ਆਉਂਦੀ ਵੀ ਇੱਥੇ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਖਤਮ ਹੋ ਗਏ ਨਹੀਂ ਬੁਰੀਦਰਾ ਮਾਰੇਗੇ ਤੁਹਾਡੇ ਦਿਲ ਇੰਨੀ ਵੀ ਜਗ੍ਹਾ ਨਹੀਂ ਹੈਗੀ ਵੀ ਤੁਸੀਂ ਸਾਡੇ ਘਰ ਵੀ ਆਣਾ ਮناسب ਨਹੀਂ ਸਮਝਿਆ ਸਾਡੇ ਨਾਲ ਦੁੱਖ ਵੀ ਨਹੀਂ ਸਾਂਝਾ ਕਰਨਾ ਚਾਹੀਦਾ ਤੁਸੀਂ ਨਾਲ ਕਿਸੇ ਨੇ ਦੁੱਖ ਨਹੀਂ ਵੰਡਾਇਆ ਇਸ ਤੋਂ ਵਧੀਆ ਤਾਂ ਸ਼ਰਾਬੀ ਲੋਕ ਨੇ ਕਿ ਸ਼ਰਾਬੀ ਕੇ ਮਰ ਜਾਂਦੇ ਨੇ ਘਟੋਗਾ ਟੋਣਾ ਦੇ ਤੋਨੇ ਸੁਣਵਾਈ ਕਰਨ ਵਾਲਾ ਤਾਂ ਹੈਗਾ ਨਾ ਆਮ ਤਾਂ ਸਾਡੀ ਤਾਂ ਸੁਣਵਾਈ ਵੀ ਕਿਤੇ ਨਹੀਂ ਹੋਈ ਦੋ ਤਰੀਕ ਨੂੰ ਸਟਿੱਪਰ ਵਾਲੇ ਨੇ ਤਰਖਾਸਤ ਦਿੱਤੀ ਹੈ ਲੇਕਿਨ ਦਰਖਾਸਤੇ ਕੋਈ ਸੁਣਵਾਈ ਨਹੀਂ ਜੇਕਰ ਉਸ ਦਿਨ ਸੁਣਵਾਈ ਹੋ ਜਾਂਦੀ ਪੇਪਰ ਫੜਿਆ ਹੁੰਦਾ ਪੇਪਰ ਨਾ ਫੜਿਆ ਹੁੰਦਾ ਘਟ ਤੋਂ ਘਟ ਡਰਾਈਵਰ ਬਦਲਿਆ ਹੁੰਦਾ ਕੁਛ ਨਾ ਕੁਛ ਤਾਂ ਹੁੰਦਾ ਸਾਡੇ ਬੱਚੇ ਦਾ ਬਚ ਜਾਂਦੇ ਉੱਥੇ ਸਾਡੇ ਬੱਚੇ ਚਲੇ ਨਹੀਂ ਗਏ ਮਾਰੇ ਗਏ ਨੇ ਉਹਨਾਂ ਦਾ ਹੋਇਆ ਸ਼ਰਿਆ ਮਰਡਰ ਬੀਤੇ ਤੇ ਨਹੀਂ ਸੜਕ ਹਾਦਸੇ ਦਾ ਸ਼ਿਕਾਰ ਹੋਏ ਸੱਤ ਮਾਸੂਮ ਬੱਚਿਆਂ ਅਤੇ ਡਰਾਈਵਰ ਦੇ ਪਰਿਵਾਰਕ ਮੈਂਬਰਾਂ ਵੱਲੋਂ ਵਾਰ-ਵਾਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਅਤੇ ਸਮਾਣਾ ਦੇ ਆਲਾ ਅਫਸਰ ਸਾਨੂੰ ਝੂਠਾ ਦਿਲਾਸਾ ਦੇਣ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਰਹੇ दुखी ਪਰਿਵਾਰ ਨੇ ਮੀਡੀਆ ਸਾਹਮਣੇ ਕੀਤੀਆਂ ਦਿਲ ਨੂੰ ਝੋੜ ਕੇ ਰੱਖ ਦੇਣ ਵਾਲੀਆਂ ਕੁਝ ਗੱਲਾਂ ਉਹਨਾਂ ਇਹ ਵੀ ਕਿਹਾ ਕਿ ਹੁਣ ਤੱਕ ਕੋਈ ਵੀ ਉੱਚ ਅਧਿਕਾਰੀ ਅਤੇ ਲੀਡਰ ਸਾਡੀ ਸਾਰ ਤੱਕ ਲੈਣ ਨਹੀਂ ਆਇਆ ਤੁਹਾਨੂੰ ਇਹ ਕਹਿੰਦੇ ਹੋਏ ਵੀ ਸ਼ਰਮ ਆਉਂਦੀ ਹੈ ਕਿ ਮੌਜੂਦਾ ਸਰਕਾਰ ਨੇ ਮਾਸੂਮ ਬੱਚਿਆਂ ਨੂੰ ਛੱਡ ਸ਼ਰਾਬੀਆਂ ਨੂੰ ਪਹਿਲ ਦਿੱਤੀ ਹੈ ਅਤੇ ਉਧਰ ਟਿੱਪਰ ਮਾਲਕ ਆਪਣੀ ਬੇਲ ਤੇ ਬੇਲ ਲਗਾਈ ਜਾ ਰਿਹਾ ਹੈ ਜਦੋਂ ਕਿ ਪ੍ਰਸ਼ਾਸਨ ਨੂੰ ਸਾਡੇ ਵਾਰ-ਵਾਰ ਕਹਿੇ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਪਰਿਵਾਰਕ ਮੈਂਬਰਾਂ ਨੇ ਸੀਐਮਾਨ ਡੀਜੀਪੀ ਪੰਜਾਬ ਐਸਐਸਪੀ ਪਟਿਆਲਾ ਅਤੇ ਹੋਰ ਉੱਚ ਅਧਿਕਾਰੀਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਮਾਣਾ ਪੁਲਿਸ 25 ਮਈ ਦਿਨ ਐਤਵਾਰ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦੀ ਤਾਂ 26 ਮਈ ਦਿਨ ਸੋਮਵਾਰ ਨੂੰ ਸਮਾਣਾ ਸ਼ਹਿਰ ਦੇ ਸਹਿਯੋਗ ਨਾਲ ਅਸੀਂ ਸੜਕਾਂ ਤੇ ਆਵਾਂਗੇ ਸਾਨੂੰ ਸ਼ਰਾਬੀਆਂ ਵਾਂਗੂ ਮੁਆਵਜ਼ਾ ਨਹੀਂ ਸਿਰਫ ਤੇ ਸਿਰਫ ਇਨਸਾਫ ਚਾਹੀਦਾ ਕਿਉਂਕਿ ਦੋਸ਼ੀ ਅਜੇ ਵੀ ਖੁੱਲੇ ਘੁੰਮ ਰਹੇ ਨੇ ਸਚੀਲ ਨੰਬਾ ਜਿਨ੍ਹਾਂ ਪਰਿਵਾਰਿਕ ਤੌਰ ਤੇ ਬੱਚੇ ਜਿਹੜੇ ਹਾਦਸੇ ਵਿੱਚ ਚਲੇ ਗਏ ਸੀ ਸਾਡੀ ਕੋਈ ਸੁਣਵਾਈ ਹੱਦ ਤੱਕ ਹੋਈ ਹੈ ਕਿ ਨਹੀਂ ਪ੍ਰਸ਼ਾਸਨ ਵੱਲੋਂ ਫਰ ਦੇ ਕੋਈ ਪ੍ਰਚਾਰਕ ਘਰੇ ਕੋ ਆਇਆ ਤੁਸੀਂ ਬੰਦਾ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਬੱਚੇ ਚਲੇ ਨਹੀਂ ਗਏ ਸਾਡੇ ਬੱਚੇ ਮਾਰੇ ਗਏ ਇਹ ਬੱਚਿਆਂ ਦਾ ਕਤਲ ਹੋਇਆ ਇਹ ਮਰਡਰ ਹੈ ਇਹ ਕੋਈ ਰੋਡ ਐਕਸੀਡੈਂਟ ਨਹੀਂ ਸੀ ਕਿਉਂਕਿ ਜਿਹੜੇ ਟਿਪਰ ਚੱਲ ਰਿਹਾ ਮੈਂ ਸਾਰੇ ਟਿਪਰਾਂ ਦੀ ਗੱਲ ਨਹੀਂ ਕਹੂੰਗਾ ਖਾਸ ਕਰ ਜਿਹੜੇ ਟਿਪਰ ਨਾਲ ਸਾਡੇ ਬੱਚਿਆਂ ਦਾ ਐਕਸੀਡੈਂਟ ਹੋਇਆ ਉਸ ਟਿਪਰ ਦਾ ਕੋਈ ਕਾਗਜ਼ ਪੂਰਾ ਨਹੀਂ ਸੀ ਕੋਈ ਪੱਤਰ ਪੂਰਾ ਨਹੀਂ ਸੀ ਉਸ ਟਿਪਰ ਨੂੰ ਇੱਕ 19 ਸਾਲ ਦਾ ਬੱਚਾ ਚਲਾ ਰਿਹਾ ਸੀ ਜਿੰਦੇ ਕੋਲ ਸ਼ਾਇਦ ਸੁਣਿਆ ਜਾ ਰਿਹਾ ਕਿ ਲਰਨਿੰਗ ਲਾਇਸੈਂਸ ਸੀ ਤਾਂ ਇੱਕ ਲਰਨਿੰਗ ਲਾਇਸੈਂਸ ਲੈ ਕੇ ਬਿਨਾਂ ਕਾਗਜ਼ ਪੱਤਰਾਂ ਤੋਂ ਪ੍ਰਸ਼ਾਸਨ ਦੇ ਨੱਕ ਦੇ ਹੇਠ ਟਿਪਰ ਚੱਲ ਰਿਹਾ ਹੈ ਉਹ ਤਾਂ ਹੁੰਦਾ ਜ਼ਿੰਮੇਵਾਰ ਕੌਣ ਹੈ ਔਰ ਉਹ ਮੈਂ ਨਹੀਂ ਸਮਝਦਾ ਉਹ ਐਕਸੀਡੈਂਟ ਹੋਇਆ ਹੋ ਤਾਂ ਇੱਕ ਸऱ्या ਮਰਡਰ ਹੋਇਆ ਉਹ ਇੱਕ AK47 ਦੇ ਕੇ ਇੱਕ ਬੱਚੇ ਨੂੰ ਤੋੜਿਆ ਹੋਇਆ ਸੜਕ ਦੇ ਉੱਤੇ ਕਿ ਜਾ ਪੁੱਤ ਜਿੰ ਨੂੰ ਮਾਰਨਾ ਤੂੰ ਮਾਰ ਦੇ ਔਰ ਉਹਨੇ ਸਾਡੇ ਬੱਚਾ ਨੂੰ ਮਾਰ ਕੇ ਰੱਖ ਦਿੱਤਾ ਔਰ ਤੁਸੀਂ ਪੁੱਛਿਆ ਪ੍ਰਸ਼ਾਸਨ ਸਾਡੇ ਕੋਲ ਮੈਂ ਅਗਰ ਗੱਲ ਕਰਾਂ ਪ੍ਰਸ਼ਾਸਨ ਦੀ ਕੋਈ ਅਜੇ ਮੇਰੇ ਸਾਡੀ ਸੁਣਵਾਈ ਨਹੀਂ ਹੋਈ ਮੈਂ ਅੱਜ ਡੀਐਸਪੀ ਸਾਹਿਬ ਕੋਲ ਵੀ ਅਸੀਂ ਜਾ ਕੇ ਆਏ ਆ ਅਸੀਂ ਤਿੰਨੋ ਜਣੇ ਜਾ ਕੇ ਆਏ ਆ ਤਾਂ ਸਾਨੂੰ ਆਸ਼ਵਾਸਨ ਤਾਂ ਦਿੱਤਾ ਉਹਨਾਂ ਨੇ ਕਿ ਅਸੀਂ ਕਾਰਵਾਈ ਕਰ ਰਹੇ ਆ ਤੇ ਅੱਗੇ ਵੀ ਉਹਨਾਂ ਨੂੰ ਫੜਾਂਗੇ ਬਟ ਹੁਣ ਜਿਵੇਂ ਜਿਵੇਂ ਟਾਈਮ ਨਿਕਲ ਰਿਹਾ ਉਸ ਮੁਤਾਬਕ ਸਾਡੇ ਵੀ ਮਨ ਦੇ ਵਿੱਚ ਹੁਣ ਡਰ ਪੈਦਾ ਹੋ ਰਿਹਾ ਕਿ ਜੇ ਜਿਆਦਾ ਟਾਈਮ ਨਿਕਲ ਗਿਆ ਉਹ ਨਾ ਫੜੇਗੇ ਤਾਂ ਸਾਨੂੰ ਸ਼ਾਇਦ ਇਨਸਾਫ ਨਹੀਂ ਮਿਲ ਪਾਏਗਾ ਜਿਸ ਤਰ੍ਹਾਂ ਕਿ ਤੁਹਾਡੇ ਕਿੰਨੇ ਬੱਚੇ ਸੀ ਤੁਹਾਡੇ ਮੇਰੀ ਇੱਕ ਬੇਟੀ ਸੀ ਜੀ 6th ਕਲਾਸ ਸੀ 10 ਸਾਲ ਦੀ ਇਹਨਾਂ ਦੇ ਦੋ ਬੱਚੇ ਸੀ ਇੱਕ ਬੇਟਾ ਇੱਕ ਬੇਟੀ ਇਹਨਾਂ ਦਾ ਇੱਕ ਛੋਟਾ ਬੇਟਾ ਸੀ ਤਾਂ ਕੁੱਲ ਮਿਲਾ ਕੇ 7 ਬੱਚੇ ਜਿਹੜੇ ਆ ਹੋਏ ਇੱਕ ਡਰਾਈਵਰ ਉਹ ਮਾਰੇ ਗਏ ਨੇ ਦਿਨ ਕਿ ਬਾਾਰ-ਬਾਰ ਵਿਹਾਨ ਬੱਚੇ ਹੋ ਰਿਹਾ ਹੈ ਵੀ ਟਿੱਪਰ ਇਹ ਕਿਸਦਾ ਹੈ ਜਾਂ ਹੋਰ ਕਿਸਦਾ ਇਹ ਬਾਾਰ-ਬਾਰ ਬਿਆਨ ਚੇਂਜ ਹੋ ਰਿਹਾ ਹੈ ਵੀ ਟਿੱਪਰ ਪਹਿਲਾਂ ਤੀਸਰੀ ਦਾ ਸਹੀ ਫਿਰ ਕਿ ਟਿੱਪਰ ਹੋਰ ਕਿਹਦਾ ਦੱਸਤੇ ਇਹ ਟਿੱਪਰ ਹੈ ਕਿ ਦੱਸ ਦਿਓ ਦੇਖੋ ਜੀ ਡਾਕੂਮੈਂਟਸ ਜਿਹੜੇ ਮਿਲੇ ਨੇ ਉਹਦੇ ਤੇ ਖਟੜਾ ਟਰੇਡਿੰਗ ਕੰਪਨੀ ਜਿਹੜੀ ਹੈ ਉਹ ਮਿਲੇ ਆ ਹੁੰਦੇ ਤੇ ਨਾਮ ਬਟ ਸਾਡਾ ਇਹ ਮੰਨਣਾ ਹੈ ਕਿ ਜ਼ਰੂਰੀ ਨਹੀਂ ਹੈ ਵੀ ਜੇ ਕਿਸੇ ਇੱਕ ਬੰਦੇ ਦੇ ਨਾਮ ਤੇ ਹੁਣ ਮੈਂ ਇਹ ਔਰ ਇਹ ਹੋ ਸਕਦਾ ਹੈ ਇਕੱਠੇ ਮਿਲ ਕੇ ਕੋਈ ਕੰਮ ਕਰ ਰਹੇ ਹੋਈਏ ਤਾਂ ਟਿੱਪਰ ਇੱਕ ਚੀਜ਼ ਇਹਨਾਂ ਦੇ ਨਾਮ ਤੇ ਵੀ ਹੋ ਸਕਦੀ ਹੈ ਲੇਕਿਨ ਹੁੰਦਾ ਇਹ ਮਤਲਬ ਨਹੀਂ ਕਿ ਅਸੀਂ ਮਾਲਕ ਨਹੀਂ ਹੈਗੇ ਕਿਉਂਕਿ ਜੋ ਬਾਕੀ ਸਬੂਤ ਮਿਲੇ ਨੇ ਸਾਰੇ ਅਸੀਂ ਅੱਜ ਡੀਐਸਪੀ ਸਾਹਿਬ ਨੂੰ ਵੀ ਹੁੰਦੀ ਫੇਸਬੁੱਕ ਤੇ ਵੀ ਦਿਖਾ ਕੇ ਆਏ ਜਿੰਦੇ ਤੇ ਉਹ ਚਾਬੀ ਲੈਂਦਾ ਦਿਖਾਇਆ ਗਿਆ ਹੁੰਦੀ ਫੇਸਬੁੱਕ ਪ੍ਰੋਫਾਈਲ ਤੇ ਉਹੀ ਟਿਪਰ ਦੀ ਫੋਟੋ ਲੱਗੀ ਹੋਈ ਹੈ ਜਿਹੜੀ ਟਿਪਰ ਨਾਲ ਐਕਸੀਡੈਂਟ ਹੋਇਆ ਔਰ ਉਹ ਟਿਪਰ ਸਿਰਫ ਰੰਦੀਰ ਸਿੰਘ ਦੇ ਨਹੀਂ ਦਵਿੰਦਰ ਖੱਟਰਾ ਔਰ ਇੱਕ ਜਿਹੜਾ ਤੀਸਰਾ ਨਾਮ ਹੁੰਦੇ ਤੋਂ ਨਿਕਲ ਕੇ ਆਇਆ ਸੀ ਅਨਿਕੇਤ ਸਿੰਘ ਜਿੰਦੇ ਤੇ ਹਜੇ ਤੱਕ ਕੋਈ ਕਿਸੇ ਪਿਕਚਰ ਚ ਨਹੀਂ ਆ ਰਿਹਾ ਕਿਉਂਕਿ ਜਿਹੜੀ ਇੱਕ ਜੀ ਨਿਊਜ਼ ਨੇ ਕੋਈ ਖਬਰ ਚਲਾਈ ਸੀ ਹੁੰਦੇ ਤੇ ਉਹ ਜਿਹੜੀ ਸਲਿੱਪ ਨਿਕਲੀ ਸੀ ਹੁੰਦੇ ਤੇ ਤਿੰਨ ਨਾਮ ਸੀ ਰੰਦੀਰ ਸਿੰਘ ਅਨਿਕੇਤ ਸਿੰਘ ਤੇ ਦਵਿੰਦਰ ਸਿੰਘ ਰੰਦੀ ਸਿੰਘ ਦਵਿੰਦਰ ਸਿੰਘ ਦਾ ਨਾਮ ਐਫ ਆਰ ਦਰਜ ਹੋਏਗਾ ਲੇਕਿਨ ਅਨਿਕੇਤ ਸਿੰਘ ਵਾਰੀ ਹਜੇ ਤੱਕ ਕੁਝ ਕਿਸੇ ਨੂੰ ਕੁਝ ਵੀ ਨਹੀਂ ਪਤਾ ਲੇਕਿਨ ਅਗਰ ਤੁਸੀਂ ਉਹਨਾਂ ਦੀ ਫੇਸਬੁੱਕ ਪ੍ਰੋਫਾਈਲਸ ਖੋਲ ਕੇ ਦੇਖੋਗੇ ਤਾਂ ਤਿੰਨਾਂ ਦਾ ਇੰਟਰ ਕਨੈਕਸ਼ਨ ਤੁਹਾਡੇ ਸਾਹਮਣੇ ਆ ਜਾਏਗਾ ਨਾ ਤੁਹਾਡੇ ਤੇਈ ਬੰਦਾ ਵਿਚਾਰਿਆ ਕੋਈ 15 ਤੋਂ 20 ਦੇ ਕਰੀਬ ਨਾਮ ਵਿਚਾਰਿਆ ਟਿੱਪਾਂ ਦੀ ਦੇਖੋ ਜੀ ਮੈਂ ਅਸੀਂ ਇਸ ਹਾਲਾਤ ਚ ਨਹੀਂ ਹੈਗੇ ਕਿ ਇਨੀ ਇਨਵੈਸਟੀਗੇਸ਼ਨ ਕਰ ਸਕੀਏ ਸਾਨੂੰ ਜੋ ਅਸੀਂ ਹੁਣ ਤੱਕ 2-3 ਦਿਨ ਤੋਂ ਅਸੀਂ ਹੋਸ਼ ਸੰਭਾਲਿਆ ਅਸੀਂ ਆਪਣੇ ਲੈਵਲ ਤੇ ਜਿਹੜਾ ਕੁਝ ਪਤਾ ਕਰ ਪਾ ਰਹਿਆ ਉਹ ਇਹ ਹੈ ਬਾਕੀ ਕੰਮ ਪ੍ਰਸ਼ਾਸਨ ਦਾ ਪੁਲਿਸ ਦਾ ਜੋ ਉਹਨਾਂ ਨੇ ਇਨਵੈਸਟੀਗੇਸ਼ਨ ਕਰਨੀ ਹੈ ਔਰ ਇਹ ਮੈਂ ਵੀ ਇਹੀ ਕਹਿਣਾ ਕਿ ਕੋਈ ਜਿਹੜਾ ਟਿੱਪਰ ਦਾ ਕੰਮ ਹੈ ਕੋਈ ਇੱਕ ਦੋ ਨੀ ਹੋ ਸਕਦਾ ਇੱਕ ਬਹੁਤ ਵੱਡੀ ਕੜੀ ਹੋਵੇ ਅਸੀਂ ਚਾਹੁੰਦੇ ਹਾਂ ਕਿ ਸਾਰੀ ਦੀ ਸਾਰੀ ਕੜੀ ਫੜੀ ਜਾਵੇ ਜੇ ਤੁਹਾਡੀ ਪ੍ਰਸ਼ਾਸਨ ਤੁਸੀਂ ਪਹੁੰਚ ਕਿੱਤੀ ਹੈ ਤੇ ਅੱਜ ਇਸ ਗੱਲ ਨੂੰ ਹਾਸੇ ਨੂੰ ਦੇਖਿਆ ਜਾਵੇ ਤਾਂ ਉਹ 15 ਦਿਨ ਹੋ ਗਏ 15 ਦਿਨ ਵਾਂਗੂ ਇਹ ਹੋ ਚੁੱਕੇ ਨੇ ਤੇ ਜੇ ਤੁਹਾਡੀ ਪ੍ਰਸ਼ਾਸਨਤਾ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਅਗਲਾ ਸ਼ਬਦ ਤੁਹਾਡਾ ਕੀ ਹੋਏਗਾ ਦੇਖੋ ਜੀ ਅਸੀਂ ਸਭ ਤੋਂ ਪਹਿਲਾਂ ਅਗਰ ਮੈਂ ਗੱਲ ਕਰਾਂ ਸੀ ਪ੍ਰਸ਼ਾਸਨ ਤੇ ਆਪਣਾ ਫੇਥ ਦਿਖਾਇਆ ਅਸੀਂ ਅੱਜ ਵੀ ਉਹਨਾਂ ਨੂੰ ਆਪਣਾ ਫੇਥ ਉਹਨਾਂ ਦੇ ਆਪਣਾ ਦਿਖਾ ਕੇ ਆਏ ਹਾਂ ਅਸੀਂ ਡੀਐਸਪੀ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਡੀਐਸਪੀ ਸਾਹਿਬ ਇਹਨਾਂ ਕਾਤਲਾਂ ਨੂੰ ਜਲਦੀ ਤੋਂ ਜਲਦੀ ਪਕੜੋ ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੋਵੇਗਾ ਅੱਜ ਇੱਕ ਰਣਜੀਤ ਸਿੰਘ ਦੀ ਬੇਲ ਜਿਹੜੀ ਹੈ ਐਂਟੀਸੀਪੇਟਰੀ ਚਾ ਵੀ ਦਿਓ ਕਿ ਸ਼ਾਇਦ ਉਹਨਾਂ ਨੂੰ ਕਹੇ ਹੋ ਕਿ ਤੁਹਾਨੂੰ ਸ਼ਰਮ ਵੀ ਨਹੀਂ ਆਂਦੀ ਵੀ ਇੱਥੇ ਛੋਟੇ-ਛੋਟੇ ਬੱਚੇ ਜਿਹੜੇ ਨੇ ਉਹ ਖਤਮ ਹੋ ਗਏ ਨਹੀਂ ਬੁਰੀਦਰਾ ਮਾਰੇਗੇ ਤੁਹਾਡੇ ਦਿਲ ਇੰਨੀ ਵੀ ਜਗ੍ਹਾ ਨਹੀਂ ਹੈਗੀ ਵੀ ਤੁਸੀਂ ਸਾਡੇ ਘਰ ਵੀ ਆਣਾ ਮناسب ਨਹੀਂ ਸਮਝਿਆ ਸਾਡੇ ਨਾਲ ਦੁੱਖ ਵੀ ਨਹੀਂ ਸਾਂਝਾ ਕਰਨਾ ਚਾਹਿਆ ਤੁਸੀਂ ਐਸਐਸਪੀ ਸਾਹਿਬ ਜਿਨ੍ਹਾਂ ਦੇ ਅੰਡਰ ਪੁਲਿਸ ਆਂਦੀ ਹੈ ਜਿਹੜੇ ਕਿ ਅਸੀਂ ਬੜੇ ਮਾਣ ਕਰਦੇ ਹਾਂ ਜੀ ਸਾਡੀ ਕੋਲ ਕਿੱਥੇ ਨੇ ਐਸਐਸਪੀ ਸਾਹਿਬ ਔਰ ਐਸਪੀ ਸਾਹਿਬ ਮੈਂ ਸੁਣਿਆ ਸੀ ਕਿ ਸ਼ਾਇਦ ਉਹ ਕ੍ਰੀਮੇਸ਼ਨ ਤੇ ਆਏ ਸੀ 5 ਮਿੰਟ ਲਈ ਉਸ ਤੋਂ ਬਾਅਦ ਸਾਡੇ ਨਾਲ ਕਿਸੇ ਨੇ ਦੁੱਖ ਨਹੀਂ ਵੰਡਾਇਆ ਇਸ ਤੋਂ ਵਧੀਆ ਤਾਂ ਸ਼ਰਾਬੀ ਲੋਕ ਨੇ ਕਿ ਸ਼ਰਾਬੀ ਕੇ ਮਰ ਜਾਂਦੇ ਨੇ ਘਟੋ ਘਟਾ ਉਹਨਾਂ ਦੇ ਤੁਨੇ ਸੁਣਵਾਈ ਕਰਨ ਵਾਲਾ ਤਾਂ ਹੈਗਾ ਨਾ ਉਹਨਾਂ ਦਾ ਸਾਡੀ ਤਾਂ ਸੁਣਵਾਈ ਵੀ ਕਿਤੇ ਨਹੀਂ ਹੋ ਰਹੀ ਲੋਕਤ ਲਐਸਡੀਐਮ ਸਾਹਿਬ ਨਹੀਂ ਸਮਾਉਣੇ ਦੇ ਰੀਚਾ ਗੋਏ ਜੀ ਕੋਈ ਨਹੀਂ ਇੱਕ ਵਾਰੀ ਆਏ ਸਾਡੇ ਕੋਲ ਸਾਰ ਲੈਣ ਲਈ ਉਹਨਾਂ ਨੂੰ ਇੱਕ ਮਿੰਟ ਦਾ ਟਾਈਮ ਹੀ ਨਹੀਂ ਹੈਗਾ ਔਰ ਮੈਂ ਬੇਨਤੀ ਕਰਦਾ ਕਿ ਇਹ ਚੀਜ਼ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਮਾਨਯੋਗ ਡੀਸੀ ਸਾਹਿਬਾ ਮਾਨਯੋਗ ਐਸਐਸਪੀ ਸਾਹਿਬ ਕੋਲ ਪਹੁੰਚਦਾ ਜਰੂਰ ਕਰਨਾ। ਤੋਂ ਅੱਜ ਹੀ ਜਿਹੜੇ ਇਹ ਬੱਚੇ ਦਾ ਐਕਸੀਡੈਂਟ ਹੋਇਆ ਉਸੇ ਟਿਪਰ ਨੇ ਪਟਿਆਲੇ ਦੇ ਵਿੱਚ ਵੀ ਇੱਕ ਐਕਸੀਡੈਂਟ ਕੀਤਾ ਸੀਗਾ ਜਦੀ ਇੱਕ ਪੂਰੀ ਰਿਪੋਰਟ ਤੁਹਾਡੇ ਕੋਲ ਹੈ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ ਅਗਰ ਇਹ ਟਿਪਰ ਤੇ ਜਿਹੜੀ ਕਾਰਵਾਈ ਹੈ ਜਦੋਂ ਹੁਣ ਬਾਅਦ ਚੋਂ ਨਿਕਲ ਕੇ ਆਇਆ ਸੀ ਘਰ ਬੈਠੇ ਸੀ ਮਾਤਮ ਦੇ ਵਿੱਚ ਉਦੋਂ ਸਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਕਿ ਆਹ ਟਿਪਰ ਨੇ ਇੱਕ ਤਰੀਕ ਨੂੰ ਐਕਸੀਡੈਂਟ ਕੀਤਾ ਹੈ। 2 ਦਿਨ ਤੀਕ ਨੂੰ ਸਟਿੱਪਰ ਵਾਲੇ ਨੇ ਦਰਖਾਸਤ ਦਿੱਤੀ ਹੈ ਲੇਕਿਨ ਦਰਖਾਸਤ ਤੇ ਕੋਈ ਸੁਣਵਾਈ ਨਹੀਂ ਹੋਈ ਜੇਕਰ ਉਸ ਦਿਨ ਸੁਣਵਾਈ ਹੋ ਜਾਂਦੀ ਪੇਪਰ ਫੜਿਆ ਹੁੰਦਾ ਪੇਪਰ ਨਾ ਫੜਿਆ ਹੁੰਦਾ ਘੱਟ ਤੋਂ ਘੱਟ ਡਰਾਈਵਰ ਬਦਲਿਆ ਹੁੰਦਾ ਕੁਛ ਨਾ ਕੁਛ ਤਾਂ ਹੁੰਦਾ ਸਾਡੇ ਬੱਚੇ ਦਾ ਬਚ ਜਾਂਦੇ ਉੱਥੇ ਲੇਕਿਨ ਨਹੀਂ ਉਹਨੇ ਕੋਈ ਦਰਖਾਸਤ ਨਹੀਂ ਉਹ ਤਾਂ ਜਦੋਂ ਹੁਣ ਇੱਥੇ ਇੰਨਾ ਕਾਂਡ ਹੋ ਗਿਆ ਉਸ ਤੋਂ ਬਾਅਦ ਜਾ ਕੇ ਪੁਲਿਸ ਤੇ ਪ੍ਰੈਸ਼ਰ ਬਣਿਆ ਤਾਂ ਚਲੋ ਮੈਂ ਕਈਆਂ ਤੋਂ ਸੁਣਿਆ ਵੀ ਐ ਬੀ ਐਸ ਐਚਓ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਉੱਥੇ ਨਾਲ ਦੀ ਨਾਲ ਪਰਚਾ ਦਰਜ ਕੀਤਾ ਬਟ ਅਫਸੋਸ ਇਸੇ ਚੀਜ਼ ਦਾ ਸਾਡੇ ਦੇ ਵਿੱਚ ਕਿ ਟਾਈਮ ਨਾਲ ਜਿਹੜੀ ਹੈ ਕਾਰਵਾਈਆਂ ਨਹੀਂ ਹੁੰਦੀਆਂ ਟਾਈਮ ਨਾਲ ਕਾਰਵਾਈਆਂ ਹੁੰਦੀਆਂ ਤਾਂ ਅੱਜ ਸਾਡੇ ਬੱਚੇ ਸਾਡੇ ਵਿੱਚ ਹੁੰਦੇ ਕਿ ਵੀ ਅੱਜ ਸੁਣਨ ਕਿ ਆਇਆ ਵੀ ਟਿੱਪਰ ਹਜੇ ਵੀ ਇਹ ਮਿੱਟੀ ਵਾਲੇ ਬਿਨਾਂ ਰੋਕ-ਟੋਕ ਤੋਂ ਚੱਲ ਰਹੇ ਨੇ ਔਰ ਦਿਨੇਸ ਮਤਲਬ ਸਿਕਰ ਦੁਪਹਿਰੇ ਦਿਨ ਦਿਹਾੜੇ ਚੱਲ ਰਹੇ ਨੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਜੀ ਟਿੱਪਰ ਤੁਸੀਂ ਅਜੇ ਵੀ ਮੈਂ ਫੇਸਬੁੱਕ ਤੇ ਘਰ ਬੈਠਾ ਹਜੇ ਵੀ ਵੀਡੀਓਜ਼ ਦੇਖ ਰਿਹਾ ਕਿ ਰੋਜ਼ 4 5 6 5 7 ਟਿੱਪਰ ਅਲੱਗ-ਅਲੱਗ ਜਗ੍ਹਾ ਤੇ ਇਹ ਨਹੀਂ ਕਿ ਇਕੱਲਾ ਪਟਿਆਲਾ ਸਮਾਣਾ ਰੋਡ ਤੇ ਮੈਂ ਦੇਖ ਰਿਹਾ ਪਟਿਆਲਾ ਦੇਵੀਗੜ੍ਹ ਰੋਡ ਤੇ ਵੀ ਛੱਟ ਟਿੱਪਰ ਚੱਲ ਰਹੇ ਸੀ ਅੱਜ ਵੀ ਬੇ ਰੋਕ ਟੋਕ ਬੇ ਖੌਫ ਬੇ ਖੌਫੀ ਹੈ ਕਿਉਂਕਿ ਉਹਨਾਂ ਨੂੰ ਪਰਵਾਹ ਨਾ ਨੂੰ ਪਤਾ ਪ੍ਰਸ਼ਾਸਨ ਨੇ ਕੁਝ ਕਰਨਾ ਨਹੀਂ ਹੈ ਠੀਕ ਹੈ ਨਾ ਪ੍ਰਸ਼ਾਸਨ ਦੀ ਛਾਹ ਦੇ ਵਿੱਚ ਉਹ ਟਿੱਪਰ ਲਗਾਤਾਰ ਚੱਲ ਵੀ ਰਹੇ ਨੇ ਸਾਡੇ ਡੀਸੀ ਸਾਹਿਬਾ ਨੇ ਸ਼ਾਇਦ ਆਰਡਰ ਦਿੱਤਾ ਸੀ ਕਿ ਦਿਨ ਦੇ ਟਾਈਮ ਨਹੀਂ ਚੱਲਣਗੇ ਲੇਕਿਨ ਉਹ ਦਿਨ ਦੇ ਟਾਈਮ ਹੀ ਚੱਲ ਰਹੇ ਨੇ ਬਿਨਾ ਪਰਵਾਹ ਕੀਤੇ ਤਾਂ ਇੱਥੋਂ ਅਸੀਂ ਕੀ ਸਮਝੀਏ ਅਸੀਂ ਕੀ ਇਨਸਾਫ ਭਾਲਾਂਗੇ ਜੇ ਇੱਕ ਡੀਸੀ ਦਾ ਕਿਹਾ ਹੋਇਆ ਜਿਹੜਾ ਹੈ ਉਹੀ ਨਹੀਂ ਪੂਰਾ ਹੋ ਰਿਹਾ ਔਰ ਸਾਰੇ ਤੰਤਰ ਨੂੰ ਸਾਰੀ ਪੁਲਿਸ ਨੂੰ ਸਭ ਸਾਰੇ ਮਸ਼ੀਨਰੀ ਨੂੰ ਪਤਾ ਇਸ ਚੀਜ਼ ਦਾ ਲੰਬਾ ਜੀ ਤੁਸੀਂ ਕਿਹਾ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਆਪਣਾ ਜੋ ਤੁਹਾਡਾ ਦਰਦ ਸੀਗਾ ਉਹਨੂੰ ਬਿਆਨ ਕੀਤਾ ਹੈਗਾ ਜੇ ਤੁਸੀਂ ਡਿਮਾਂਡ ਜੋ ਰੱਖੀਆਂ ਨੇ ਅਗਰ ਇਹ ਡਿਮਾਂਡ ਵਗੈਰਾ ਤੁਹਾਡੀ ਨਹੀਂ ਸੁਣਵਾਈ ਹੁੰਦੀ ਤਾਂ ਅਗਲਾ ਸਟੈਪ ਤੁਹਾਡਾ ਕੀ ਹੋਏਗਾ ਬਹੁਤ ਧੰਨਵਾਦ ਦੇਖੋ ਜੀ ਸੰਡੇ ਤੱਕ ਦਾ ਟਾਈਮ ਹੈ ਪੁਲਿਸ ਦੇ ਕੋਲ ਅਸੀਂ ਦਿਲ ਤੋਂ ਇਹ ਚਾਹੁੰਦੇ ਆਂ ਵੀ ਸੰਡੇ ਤੋਂ ਪਹਿਲਾਂ ਪਹਿਲਾਂ ਜਿਹੜੇ ਕਾਤਲ ਨੇ ਅਰੇਸਟ ਹੋ ਜਾਣ ਲੇਕਿਨ ਅਗਰ ਅਰੇਸਟ ਨਹੀਂ ਹੁੰਦੇ ਤਾਂ ਮੰਡੇ ਨੂੰ ਅਸੀਂ ਮਜਬੂਰ ਹੋ ਜਾਾਂਗੇ ਸਾਰੇ ਸ਼ਹਿਰ ਦਾ ਸਾਥ ਚਾਹਾਂਗੇ ਅਸੀਂ ਮਜਬੂਰ ਹੋ ਜਾਾਂਗੇ ਕਿ ਅਸੀਂ ਸ਼ਹਿਰ ਨੂੰ ਬੰਦ ਕਰੀਏ ਅਸੀਂ ਧਰਨਾ ਲਾਈਏ ਔਰ ਮੈਂ ਉਦੋਂ ਤੱਕ ਅਸੀਂ ਉੱਥੇ ਡਟੇ ਰਵਾਂਗੇ ਉਦੋਂ ਤੱਕ ਅਸੀਂ ਉੱਠਾਂਗੇ ਨਹੀਂ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਠੀਕ ਹੈ ਧੰਨਵਾਦ ਠੀਕ ਹੈ